ਸਰਕਾਰ ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਨੇ ਜਦੋਂ ਸੱਤਾ 'ਚ ਆਏ, ਉਸ ਤੋਂ ਪਹਿਲਾਂ ਇਹਨਾਂ ਨੇ ਬੜਾ ਹੀ ਸਾਡੀਆਂ ਮਹਿਲਾਵਾਂ ਨਾਲ, ਭੈਣਾਂ ਨਾਲ, ਪੰਜਾਬ ਦੀਆਂ ਨਾਲ ਇੱਕ ਗਰੰਟੀਆਂ ਦੇ ਵਿੱਚੋਂ ਗਰੰਟੀ ਰੱਖੀ ਸੀ ਕਿ ਅਸੀਂ ਹਜ਼ਾਰ ਰੁਪਇਆ ਮਹੀਨਾ ਤੁਹਾਨੂੰ ਦੇਵਾਂਗੇ।
ਕਿਉਂਕਿ ਸਰਕਾਰ ਬਣਾਉਣ ਤੋਂ ਪਹਿਲਾਂ ਉਹਨਾਂ ਨੇ ਮੈਨੀਫੈਸਟੋ ਬਹੁਤ ਸਾਰੇ ਵਾਅਦੇ ਕੀਤੇ ਸੀ, ਜਿਨ੍ਹਾਂ ਤੋਂ ਬਹੁਤ ਸਾਰੇ ਅਜੇ ਤੱਕ ਝੂਠੇ ਪਾਏ ਗਏ ਨੇ।
ਹੱਕ ਇੱਥੇ ਰੱਖ, ਹਜ਼ਾਰ ਰੁਪਇਆ ਦੋ ਵਰਨਾ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ।
ਇਸ ਅ, ਸਰਕਾਰ ਦੇ ਲਈ ਮੈਂ ਕਹੂੰਗੀ ਸ਼ਰਮ ਦੀ ਗੱਲ ਹੈ ਕਿ ਚੌਥੇ ਸਾਲ ਦੇ ਇਹਨਾਂ ਨੇ ਬਜਟ ਦੇ ਵਿੱਚ ਵੀ ਇਹ ਜਿਹੜੀ ਸਾਡੀ ਗਰੰਟੀ ਹੈ, ਇਹਨੂੰ ਕੁਝ ਨਹੀਂ ਸਮਝਿਆ। ਇਹਨਾਂ ਨੇ ਸਾਡੀਆਂ ਭੈਣਾਂ ਨਾਲ ਕੋਝਾ ਮਜ਼ਾਕ ਕੀਤਾ।
ਮੈਂ ਜਿਹੜੀ ਤੁਹਾਨੂੰ ਪਰਿਭਾਸ਼ਾ ਦਿੱਤੀ ਆਰਗੇਨਾਈਜ਼ crime ਦੀ, ਸੈਂਸੇਸ਼ਨਲ ਮਰਡਰ ਦੀ, ਉਹ ਚਾਹੇ ਗੈਂਗ ਵਾਰ ਆ, ਇੰਟਰ ਗੈਂਗ ਆ, ਇੰਟਰਾ ਗੈਂਗ ਆ, ਜਾਂ police ਦੇ ਨਾਲ ਗੋਲੀਆਂ ਚੱਲ ਕੇ ਕਿ ਕੋਈ ਐਨਕਾਊਂਟਰ ਹੋ ਰਹੇ ਨੇ, ਅਲਟੀਮੇਟਲੀ ਚੱਲ ਤੇ ਗੋਲੀਆਂ ਰਹੀਆਂ ਨੇ। ਲੋਕਾਂ ਦੇ ਮਨ ਦੇ ਵਿੱਚ ਜਿਹੜਾ ਪ੍ਰਭਾਵ ਪੈ ਰਿਹਾ, ਉਹ ਕਹਿ ਰਿਹਾ ਕਿ ਜਿਵੇਂ ਪੰਜਾਬ ਇੱਕ ਅਫਗਾਨਿਸਤਾਨ ਵਾਂਗੂ ਗੋਲੀਆਂ ਚੱਲ ਰਹੀਆਂ ਨੇ, ਉਹ 'ਚ ਬਣ ਰਿਹਾ। ਸਾਨੂੰ ਲੱਗਦਾ ਹੈ ਕਿ ਉਹ ਇਸ ਵਾਅਦੇ ਪੂਰੇ ਕਰਨ ਚੋਂ ਮੁ- ਮੁੱਕਰ ਰਹੇ ਨੇ। ਉਹਨਾਂ ਕੋਲੋਂ ਇਹੋ ਜਿਹਾ ਇੱਕ ਸਾਰਾ ਸਿਰਫ ਭਰਮਾ ਕੇ ਵੋਟਾਂ ਲੈ ਲਈਆਂ। police ਇਸ ਕਰਕੇ ਨਹੀਂ ਇਕੱਲੀ ਬਣੀ ਕਿ ਉਹ ਇੱਕ ਜਗ੍ਹਾ ਖੜੀ ਹੈ ਤੇ ਉਹਦਾ ਔਰਾ ਹੈ। police ਦਾ ਓਵਰਆਲ ਔਰਾ ਹੁੰਦਾ ਹੈ। ਹੁਣ ਜ਼ਰੂਰੀ ਨਹੀਂ ਹੈ ਕਿ ਅਸੀਂ ਇੱਥੇ ਖੜੇ ਹਾਂ ਤੇ ਤੁਹਾਨੂੰ police ਨਜ਼ਰ ਆਏਗੀ, ਲੇਕਿਨ ਪੁਰੂ- police ਦਾ ਇੱਕ ਇੰਤਜ਼ਾਮ ਦਾ ਪ੍ਰਭਾਵ ਹੈ ਕਿ ਬੰਦਾ ਕਤਲ ਕਰਨ ਦੀ ਸੋਚੇ ਵੀ ਨਾ। ਲੇਕਿਨ ਜੇ ਸਾਰਾ ਕੁਝ ਹੋ ਰਿਹਾ ਹੈ, ਇਹਦਾ ਮਤਲਬ ਹੈ ਕਿ police ਦਾ ਜਿਹੜਾ ਆਰਗੇਨਾਈਜ਼ crime ਨੂੰ ਡੀਲ ਕਰਨ ਦਾ ਪ੍ਰਭਾਵ ਆ, ਉਹ ਸਾਹਮਣੇ ਨਜ਼ਰ ਨਹੀਂ ਆ ਰਿਹਾ।
ਇਹ ਆਲ ਇੰਡੀਆ ਮਹਿਲਾ ਕਾਂਗਰਸ ਤੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਮੈਮ ਅਲਕਾ ਲਾਂਬਾ ਜੀ ਵੱਲੋਂ ਕਾਲ ਸੀਗੀ ਕਿ ਜੋ ਇਹ ਆਮ ਆਦਮੀ ਪਾਰਟੀ ਨੇ ਜਦੋਂ ਸੱਤਾ 'ਚ ਆਏ, ਉਸ ਤੋਂ ਪਹਿਲਾਂ ਇਹਨਾਂ ਨੇ ਬੜਾ ਹੀ ਸਾਡੀਆਂ ਮਹਿਲਾਵਾਂ ਨਾਲ, ਭੈਣਾਂ ਨਾਲ, ਪੰਜਾਬ ਦੀਆਂ ਨਾਲ ਇੱਕ ਗਰੰਟੀਆਂ ਦੇ ਵਿੱਚੋਂ ਗਰੰਟੀ ਰੱਖੀ ਸੀ ਕਿ ਅਸੀਂ ਹਜ਼ਾਰ ਰੁਪਇਆ ਮਹੀਨਾ ਤੁਹਾਨੂੰ ਦੇਵਾਂਗੇ। ਜਿਹੜੀ ਵੀ ਸਾਡੀ ਭੈਣ, ਕੋਈ ਬੱਚੀ ਅਠਾਰਾਂ ਸਾਲ ਤੋਂ ਉੱਪਰ ਹੈ, ਕੋਈ ਮਾਤਾ, ਉਹਨਾਂ ਨੂੰ ਅਸੀਂ ਹਜ਼ਾਰ ਰੁਪਇਆ ਦੇਵਾਂਗੇ। ਸੋ ਅਸੀਂ ਬਹੁਤ ਵੱਡਾ, ਤੁਹਾਨੂੰ ਯਾਦ ਹੋਣਾ, ਪਿਛਲੇ ਸੱਤ ਅੱਠ ਮਹੀਨੇ ਪਹਿਲਾਂ ਵੀ ਇੱਕ ਬੜਾ ਵੱਡਾ ਪ੍ਰਦਰਸ਼ਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਹੇਠ, ਆਲ ਇੰਡੀਆ ਦੇ ਦਿਸ਼ਾ ਨਿਰਦੇਸ਼ਾਂ ਹੇਠ, ਜਿਹਦੇ ਵਿੱਚ ਜਿਹਦੀ ਅਗਵਾਈ ਸਾਡੇ ਪੀਸੀਸੀ ਦੇ ਪ੍ਰਧਾਨ ਰਾਜਾ ਅ, ਵੜਿੰਗ ਜੀ ਨੇ ਵੀ ਕੀਤੀ ਸੀ, ਉਹਦੇ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਪੂਰੇ ਪੰਜਾਬ 'ਚੋਂ ਸਾਡੀਆਂ ਮਹਿਲਾ ਭੈਣਾਂ ਇਕੱਠੀਆਂ ਹੋਈਆਂ। ਸਾਨੂੰ ਇਹ ਸੀ ਕਿ ਬਜਟ ਸੈਸ਼ਨ ਹੈਗਾ ਤੇ ਅੱਜ ਜ਼ਰੂਰ ਸਾਡੀਆਂ ਭੈਣਾਂ ਦੇ ਲਈ ਜੋ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਫੁੱਲਫਿਲ ਕਰਨ। ਪਰ ਬੜੀ ਮਾੜੀ ਗੱਲ ਇਸ ਅ, ਸਰਕਾਰ ਦੇ ਲਈ ਮੈਂ ਕਹੂੰਗੀ ਸ਼ਰਮ ਦੀ ਗੱਲ ਹੈ ਕਿ ਚੌਥੇ ਸਾਲ ਦੇ ਇਹਨਾਂ ਨੇ ਬਜਟ ਦੇ ਵਿੱਚ ਵੀ ਇਹ ਜਿਹੜੀ ਸਾਡੀ ਗਰੰਟੀ ਹੈ, ਇਹਨੂੰ ਕੁਝ ਨਹੀਂ ਸਮਝਿਆ। ਇਹਨਾਂ ਨੇ ਸਾਡੀਆਂ ਭੈਣਾਂ ਨਾਲ ਕੋਝਾ ਮਜ਼ਾਕ ਕੀਤਾ। ਉਹਦੇ ਕਰਕੇ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ, ਪੰਜਾਬ ਦੇ ਉਨੱਤੀ ਦੇ ਉਨੱਤੀ ਡਿਸਟ੍ਰਿਕਟਸ ਦੇ ਵਿੱਚ ਅੱਜ ਇਹ ਜਿਹੜਾ ਧਰਨਾ ਆਰਗੇਨਾਈਜ਼ ਕੀਤਾ ਗਿਆ। ਡਿਸਟ੍ਰਿਕਟ ਹੈੱਡਕੁਆਟਰ ਤੇ ਡੀਸੀ ਸਾਹਿਬ ਦੇ ਦਫ਼ਤਰਾਂ ਦੇ ਸਾਹਮਣੇ ਪੁਤਲੇ ਫੂਕੇ ਜਾ ਰਹੇ ਨੇ ਔਰ ਜਿਹੜੇ ਪ੍ਰਦਰਸ਼ਨ ਨੇ ਕੀਤੇ।
ਇਹ ਅੱਜ ਸਾਡੇ ਸ਼ਹਿਰੀ ਕਾਂਗਰਸ ਪਾਰਟੀ ਵੱਲੋਂ ਦਿਹਾਤੀ ਤੇ ਸ਼ਹਿਰੀ ਵਿਮਨ ਵਿੰਗ ਦੋਨੇ ਅੱਜ ਪ੍ਰੋਟੈਸਟ ਕਰ ਰਹੇ ਨੇ ਡੀਸੀ ਦਫ਼ਤਰ ਦੇ ਸਾਹਮਣੇ, ਤਾਂ ਕਰਕੇ ਪੰਜਾਬ ਵਿੱਚ ਆਪ ਦੀ ਸਰਕਾਰ, ਜਿਹਨੂੰ ਲੋਕਾਂ ਦੀਆਂ ਮੰਗਾਂ ਸੁਣਨੀਆਂ ਬੰਦ ਹੋ ਗਈਆਂ ਨੇ, ਕੰਨ ਉਹਨਾਂ ਨੇ ਬੰਦ ਕਰ ਲਏ ਨੇ, ਉਸ ਪ੍ਰੋਟੈਸਟ ਦੇ ਲੋ- ਤੌਰ ਤੇ ਅੱਜ ਕਾਂਗਰਸ ਪਾਰਟੀ ਪ੍ਰੋਟੈਸਟ ਕਰ ਰਹੀ ਹੈ, ਤਾਂ ਕਰਕੇ ਸਾਡੀ ਆਵਾਜ਼, ਖਾਸ ਕਰਕੇ ਸਾਡੀ ਵਿਮਨ ਵਿੰਗ ਦੀ ਆਵਾਜ਼ ਪਟਿਆਲਾ ਦੀ ਉਹਨਾਂ ਤੱਕ ਪਹੁੰਚ ਸਕੇ। ਉਹ ਕਿਉਂ? ਕਿਉਂਕਿ ਸਰਕਾਰ ਬਣਾਉਣ ਤੋਂ ਪਹਿਲਾਂ ਉਹਨਾਂ ਨੇ ਮੈਨੀਫੈਸਟੋ ਬਹੁਤ ਸਾਰੇ ਵਾਅਦੇ ਕੀਤੇ ਸੀ, ਜਿਨ੍ਹਾਂ ਤੋਂ ਬਹੁਤ ਸਾਰੇ ਅਜੇ ਤੱਕ ਝੂਠੇ ਪਾਏ ਗਏ ਨੇ। ਸਭ ਤੋਂ ਜ਼ਿਆਦਾ ਇੰਪੋਰਟੈਂਟ ਉਹਦੇ ਵਿੱਚ ਸਾਡੇ ਅੱਜ ਦੇ ਇਸ ਮੁੱਦੇ ਤੇ ਇਹ ਗੱਲ ਹੈ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਲੇਡੀਜ਼ ਨੂੰ ਇੱਕ ਹਜ਼ਾਰ ਰੁਪਇਆ ਪਰ ਮੰਥ ਦਿਆਂਗੇ ਐਜ਼ ਅਵਾਰਡ, ਐਜ਼ ਖਾਤਿਆਂ ਦੇ ਵਿੱਚ ਪਿਆ ਕਰੇਗਾ, ਲੇਕਿਨ ਚਾਰ ਸਾਲ ਬੀਤ ਗਏ, ਅਜੇ ਤੱਕ ਉਹਨਾਂ ਨੇ ਕੁਝ ਨਹੀਂ ਪਾਇਆ। ਹੁਣ ਸਾਡੀ ਮੰਗ ਇਹ ਹੈ ਕਿ ਪਿਛਲਾ ਚਾਰ ਸਾਲ ਦਾ ਬਕਾਇਆ ਦਿੱਤਾ ਜਾਏ। ਸਾਰੀ ਪੰਜਾਬ ਦੀਆਂ ਲੇਡੀਜ਼ ਜਿਨ੍ਹਾਂ ਵਾਸਤੇ ਉਹਨਾਂ ਨੇ ਵਾਅਦਾ ਕੀਤਾ ਸੀ, ਤਾਂ ਕਰਕੇ ਜੇ ਉਹਨਾਂ ਨੇ ਵਾਅਦਾ ਕੀਤਾ ਸੀ, ਜੋ ਝੂਠਾ ਲਾਰਾ ਲਾਇਆ ਸੀ, ਉਹ ਪੂਰਾ ਕਰ ਸਕਣ। ਸਾਨੂੰ ਲੱਗਦਾ ਹੈ ਕਿ ਉਹ ਇਸ ਵਾਅਦੇ ਪੂਰੇ ਕਰਨ ਚੋਂ ਮੁ- ਮੁੱਕਰ ਰਹੇ ਨੇ। ਉਹਨਾਂ ਕੋਲੋਂ ਇਹੋ ਜਿਹਾ ਇੱਕ ਸਾਰਾ ਸਿਰਫ ਭਰਮਾ ਕੇ ਵੋਟਾਂ ਲੈ ਲਈਆਂ, ਇੰਜ ਨਹੀਂ ਹੋਣਾ ਚਾਹੀਦਾ। ਹੁਣ ਵੀ ਉਹਨਾਂ ਕੋਲ ਸਮਾਂ ਆ ਕਿ ਸਾਡੇ ਚਾਰ ਸਾਲ ਦੇ ਬਕਾਏ ਦੇ ਸਮੇਤ ਹਜ਼ਾਰ ਰੁਪਏ ਦੀ ਜਗ੍ਹਾ, ਹੁਣ ਤੇ ਚਾਰ ਸਾਲ ਹੋ ਗਿਆ, ਖਰਚੇ ਵੱਧ ਗਏ, ਸਾਰਾ ਕੁਝ ਵੱਧ ਗਿਆ, ਹੁਣ ਤੇ ਘੱਟ ਤੋਂ ਘੱਟ ਦੋ ਹਜ਼ਾਰ ਰੁਪਏ ਪੈਣਾ ਚਾਹੀਦਾ ਹੈ ਲੇਡੀਜ਼ ਦੇ ਖਾਤੇ 'ਚ ਪੂਰੇ ਪੰਜਾਬ 'ਚ। ਔਰ ਸਾਡੀ ਇਹ ਮੰਗ ਹੈ, ਅਸੀਂ ਮੰਗ ਪੱਤਰ ਵੀ ਦਿਆਂਗੇ। ਵਿਮਨ ਵਿੰਗ ਸਾਡਾ ਜਿਹੜਾ ਹੈਗਾ ਕਾਂਗਰਸ ਪਾਰਟੀ ਦਾ ਪਟਿਆਲਾ ਦਿਹਾਤੀ ਔਰ ਸ਼ਹਿਰੀ ਮਿਲ ਕੇ, ਔਰ ਜਿਹੜੀ ਵੀ ਆਵਾਜ਼ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਮੰਗਾਂ ਨੇ, ਜਿਹੜੀਆਂ ਉਹਨਾਂ ਨੇ ਪੂਰੀਆਂ ਨਹੀਂ ਕੀਤੀਆਂ, ਵਾਅਦੇ ਝੂਠੇ ਕਰਕੇ ਪੂਰੇ ਕਰਨ। ਇਹ ਪੱਕੀ ਗੱਲ ਹੈ ਕਿ ਜਦੋਂ ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਆਏਗੀ, ਸ- ਅਸੀਂ ਸੌ ਫੀਸਦੀ ਨਹੀਂ, ਡੇਢ ਸੌ ਫੀਸਦੀ ਸਾਨੂੰ ਲੋਕਾਂ ਤੋਂ ਜੋ ਆਵਾਜ਼ ਮਿਲਦੀ ਆ, ਸਾਡੀ ਕਾਂਗਰਸ ਦੀ ਸਰਕਾਰ ਆਏਗੀ, ਜਿਹੜੇ ਵੀ ਵਾਅਦੇ ਇਹਨਾਂ ਨੇ ਵੀ ਪੂਰੇ ਨਹੀਂ ਕਰ ਸਕੇ, ਅਸੀਂ ਉਹ ਪੂਰੇ ਕਰਾਂਗੇ। ਔਰ ਇਹਨਾਂ ਨੂੰ ਇੱਕ ਵਾਰੀ ਜਨਤਾ ਨੂੰ ਹੁਣ ਇਹਨਾਂ ਤੋਂ ਸਾਰਾ ਇਹਨਾਂ ਨੇ ਜਿਹੜੇ ਵਾਅਦੇ ਕਰਕੇ ਕੀਤਾ ਸੀਗਾ, ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਵਾਅਦੇ ਪਰ ਪੂਰੇ ਕਰਨ ਵਾਲੀ ਸਰਕਾਰ ਨਹੀਂ ਆ। ਇਸ ਕਰਕੇ ਕਾਂਗਰਸ ਦੀ ਸਰਕਾਰ।
ਸਰ, ਵਾਅਦਿਆਂ ਦੀ ਗੱਲ ਕੀਤੀ ਹੈ ਤੁਸੀਂ, ਲਗਭਗ ਚਾਰ ਸਾਲ ਦਾ ਸਮਾਂ ਹੋ ਚੁੱਕਿਆ। ਉਹਨਾਂ ਨੇ ਕਿਹਾ ਕਿ ਸਾਰੇ ਵਾਅਦੇ ਅਸੀਂ ਪੂਰੇ ਕਰ ਦਿੱਤੇ, ਸਿਰਫ ਇੱਕ ਜਿਹੜਾ ਮਹਿਲਾ ਦਾ ਜਿਹੜਾ ਵਾਅਦਾ ਹੈ, ਉਹ ਰਹਿ ਗਿਆ, ਉਹ ਵੀ ਅਸੀਂ ਆਪਦੇ ਜਿਹੜੇ ਮਾਣ ਦੇ ਵਿੱਚ ਪੂਰਾ ਕਰਕੇ ਦਿਖਾਵਾਂਗੇ।
ਬਿਲ ਬਿਲਕੁਲ ਨਹੀਂ ਹੈ। ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਜਿਹੜੇ ਵਾਅਦੇ ਪੂਰੇ ਕੀਤੇ ਨੇ, ਉਹ ਪੂਰੇ ਕੀਤੇ ਨੇ ਜਿਹੜੇ ਆਲਰੇਡੀ ਕੁਝ ਕੇਂਦਰ ਸਰਕਾਰ ਦੀ ਮਦਦ ਨਾਲ, ਕੁਝ ਪਹਿਲੀਆਂ ਸਰਕਾਰਾਂ ਨੇ ਪੂਰੇ ਕੀਤੇ ਸੀ ਤੇ ਉਹਨੂੰ ਆਪਣਾ ਨਾਂ ਦੇ ਦਿੱਤਾ। ਕੁਝ ਰੰਗ ਰੂਪ ਚੇਂਜ ਕਰਕੇ ਪਹਿਲੇ ਵਾਅਦਿਆਂ ਨੂੰ ਕਰ ਦਿੱਤਾ, ਜਿਵੇਂ ਐਸਟੀਐਫ ਦਾ ਨਾਂ ਏਐਨਟੀਐਫ ਰੱਖਤਾ, ਕਿਸੇ ਮੈਡੀਕਲ ਫੈਸਿਲਿਟੀ ਦਾ ਨਾਂ ਕੁਝ ਹੋਰ ਲਗਾ ਦਿੱਤਾ, ਆਪਣੀਆਂ ਫੋਟੋਆਂ ਲਗਾ ਕੇ ਕਰ ਦਿੱਤਾ, ਲੇਕਿਨ ਵਾਅਦੇ ਨਹੀਂ ਪੂਰੇ ਕੀਤੇ ਉਹਨਾਂ ਨੇ, ਸਿਰਫ ਲਿਫਾਫੇਬਾਜ਼ੀ ਕੀਤੀ ਹੈ। ਵਾਅਦੇ ਤੇ ਸਾਡੀ ਕਾਂਗਰਸ ਸਰਕਾਰ ਹੀ ਕਰਦੀ ਆ ਰਹੀ ਹੈ ਤੇ ਕਰੇਗੀ, ਔਰ ਇਹਨਾਂ ਕੋਲ ਵਾਅਦੇ ਪੂਰੇ ਹੋਣੇ ਵੀ ਨਹੀਂ ਆ ਕਿਉਂਕਿ ਇਹਨਾਂ ਦੇ ਹੱਥ ਵੱਸ ਕੁਛ ਨਹੀਂ।
ਕਰਜ਼ਾ ਵਧੀ ਜਾ ਰਿਹਾ ਉਸ ਦੇ ਉੱਪਰ।
ਜਿਹੜਾ ਪੰਜਾਬ ਦੇ ਉੱਤੇ ਕਰਜ਼ਾ ਵਧੀ ਜਾ ਰਿਹਾ, ਉਹ 'ਚ ਬੜੀ ਪੱਕੀ ਗੱਲ ਆ ਕਿ ਇਹ ਜਿਹੜੀ ਚੀਜ਼ ਜਿਹੜੀ ਜਿਹੜਾ ਪੈਸਾ ਸਾਡਾ ਪਿਛਲੇ ਕਈ ਸਾਲਾਂ ਤੋਂ ਇੱਕ ਲੱਖ ਕਰੋੜ ਦੇ ਇਰਦ ਗਿਰਦ ਬਜਟ ਘੁੰਮ ਰਿਹਾ, ਇਹਨਾਂ ਨੇ ਐਸ ਇਸ ਵਾਰੀ ਚੌਵੀ ਪੱਚੀ ਚ ਕਾਗਜ਼
ਇੱਕ ਮਿੰਟ
ਕਾਗਜ਼ਾਂ ਦੇ ਵਿੱਚ ਸ਼ੋਅ ਕੀਤਾ ਹੈ ਕਿ ਹੁਣ ਇਹਨਾਂ ਦਾ ਬਜਟ ਇੱਕ ਲੱਖ ਤੇਈ ਚੌਵੀ ਹਜ਼ਾਰ ਕਰੋੜ ਆ ਗਿਆ। ਇਹ ਬਜਟ ਉਹਨਾਂ ਨੇ ਇਸ ਕਰਕੇ ਨਹੀਂ ਆਇਆ ਕਿ ਉਹਨਾਂ ਦੀ ਕੋਈ ਇਨਕਮ ਵਧੀ ਹੈ।
ਸਰ, ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੈਡਮ, ਇੱਕ ਮਿੰਟ।
ਸਰ, ਕਿਵੇਂ ਦੇਖਦੇ ਹੋ ਕੱਲ ਭਗਵੰਤ ਮਾਨ ਸਰਕਾਰ ਨੇ ਵਿਧਾਨ ਸਭਾ 'ਚ ਕਾਂਗਰਸ ਨੂੰ ਸਿੱਧਾ, ਭਗਵੰਤ ਮਾਨ ਸਰਕਾਰ ਨੇ ਕੱਲ
ਤੁਸੀਂ ਅੱਗੇ ਆ ਜਾਓ। ਨਹੀਂ ਨਹੀਂ, ਆ ਜਾਓ, ਤੁਸੀਂ ਅੱਗੇ ਆਓ ਅੱਗੇ, ਕੋਈ ਗੱਲ ਹੀ ਨਹੀਂ, ਬੈਠੇ ਨਹੀਂ, ਅਸੀਂ ਪਹਿਲਾਂ ਬੈਠੇ ਹੀ ਸੀਗੇ।
ਭਗਵੰਤ ਮਾਨ ਨੇ ਕੱਲ ਵਿਧਾਨ ਸਭਾ 'ਚ ਕਾਂਗਰਸ ਸਿੱਧਾ ਮਨਾ ਨਿਸ਼ਾਨਾ ਸਾਧਿਆ। ਉਹ ਕਹਿੰਦਾ ਕਾਂਗਰਸ ਨੇ ਦਿਖਾਵਾ ਲਈ ਜੇ ਗੱਲ ਕਰਨੀ ਹੈ ਤਾਂ ਸਾਡੇ ਨਾਲ ਸ- ਕੇਂਦਰ 'ਚ ਚੱਲੋ, ਮੋਦੀ ਸਰਕਾਰ ਦੇ ਅੱਗੇ ਜਾ ਕੇ ਨਾਅਰੇਬਾਜ਼ੀ ਕਰੋ। ਉਰੇ ਸੜਕਾਂ ਤੇ ਨਾਅਰੇਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਕਾਂਗਰਸ।
ਦੇਖੋ, ਡੈਮੋਕ੍ਰੈਟਿਕ ਰਾਈਟ ਹੈ ਸਾਡਾ, ਜ਼ਰੂਰੀ ਨਹੀਂ ਹੈ ਹਰ ਇੱਕ ਨੇ ਉੱਥੇ ਜਾ ਕੇ ਆਵਾਜ਼ ਪਹੁੰਚਾਉਣੀ, ਉੱਥੇ ਜਾ ਕੇ ਵੀ ਪਹੁੰਚਾਉਣੀ ਚਾਹੀਦੀ ਆ, ਪਹੁੰਚਾਵਾਂਗੇ, ਸਾਨੂੰ ਕਿਸੇ ਦਾ ਸਹਾਰਾ ਲੈਣ ਦੀ ਜ਼ਰੂਰਤ ਨਹੀਂ ਹੈ। ਨੰਬਰ ਦੋ, ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਜਿਹੜੀ ਮੀਡੀਆ ਤੁਸੀਂ ਟੀਮਸ ਖੜੇ ਹੋ, social media, print media, electronic media, ਇਹ ਲੋਕਾਂ ਦਾ ਹਿੱਸਾ ਹੈ। ਇਹ ਸਾਡਾ ਜਿਹੜਾ ਪੰਜਵਾਂ ਪਿੱਲਰ ਹੈ ਸੁਸਾਇਟੀ ਦਾ, ਇਹਦੇ ਥਰੂ ਵੀ ਉਹਨਾਂ ਨੂੰ ਆਵਾਜ਼ ਪਹੁੰਚਦੀ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਵੀ ਆਵਾਜ਼ ਪਹੁੰਚਦੀ ਆ, ਲੇਕਿਨ ਜੇ ਨਹੀਂ ਸੁਣਵਾਈ ਕਰਨਗੇ, ਜਿਵੇਂ ਪੰਜਾਬ 'ਚ ਇਹ ਨਹੀਂ ਕਰ ਰਹੇ, ਤੇ ਵੀਹ ਸੌ ਸਤਾਈ ਦੇ ਵਿੱਚ ਸਾਡੀ ਸਰਕਾਰ ਆਏਗੀ ਕਾਂਗਰਸ ਪਾਰਟੀ ਦੀ ਔਰ ਇਹ ਵਾਅਦੇ ਪੂਰੇ ਕੀਤੇ ਜਾਣਗੇ।
Thank you sir.
Congress party ਜਿੰਦਾਬਾਦ, ਮਹਿਲਾ ਕਾਂਗਰਸ ਜਿੰਦਾਬਾਦ।
ਤੁਸੀਂ ਇੱਕ ਬਹੁਤ ਵੱਡੇ police ਆਫੀਸਰ ਰਹੇ ਹੋ ਜੀ, ਐਡੇ ਵੱਡੇ ਰੈਂਕ ਤੇ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ? ਪਰਸੋਂ ਵੀ ਜਿਹੜਾ ਧਰਨਾ ਕੀਤਾ ਗਿਆ ਕਾਂਗਰਸ ਪਾਰਟੀ ਨੂੰ, ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ ਤੁਸੀਂ? ਬੰਬ ਦੀਆਂ ਧਮਕੀਆਂ, ਗੋਲੀਆਂ ਚੱਲ ਰਹੀਆਂ ਨੇ, ਮਰਡਰ ਹੋਏ ਨੇ।
ਦੇਖੋ, ਦੋ ਦੋ ਤਰੀਕੇ ਦੀ ਤਰੀਕਾ ਨੇ ਜਿਹੜੀ ਵੱਖ ਕਰ ਰਹੇ ਨੇ।
ਕਦੇ ਸਕੂਲਾਂ ਨੂੰ ਬੰਬ ਦੀਆਂ ਧਮਕੀਆਂ ਨਾਲ ਡਰਾਉਣ।
ਠੀਕ ਹੈ। ਇੱਕ ਗੱਲ ਹੈਗਾ ਜਿਹੜਾ ਇੱਕ ਆਰਡੀਨਰੀ ਮਰਡਰ ਆ ਕਿ ਇੱਕ ਕਤਲ ਆ ਜਿਹਦੇ ਦੋ ਦੋਵਾਂ ਧਿਰਾਂ 'ਚ ਲੜਾਈ ਸੀ, ਇੱਕ ਦੇ ਮਨ 'ਚ ਗੱਲ ਉੱਠੀ ਤੇ ਉਹਨੇ ਕਤਲ ਕਰ ਦਿੱਤਾ। ਇਹਦੇ ਤੇ ਕਿੰਤੂ ਪਰੰਤੂ ਕਰਨਾ ਹੋ ਸਕਦਾ, ਇਹਨਾਂ ਦੇ ਡਾਟੇ ਤੇ ਵਿਸ਼ਵਾਸ ਕਰ ਲਈਏ, ਲੇਕਿਨ ਜਿਹੜੇ ਸੈਂਸੇਸ਼ਨਲ ਮਰਡਰ ਨੇ, ਜਿਹਦੇ ਵਿੱਚ ਚਾਰ ਤੋਂ ਪੰਜ ਪਲੇਅਰ ਹਾਕੀ ਦੇ ਨੂੰ ਮਾਰਿਆ ਗਿਆ, ਜਿਹਦੇ ਚੋਂ ਆਹ ਕੁਛ ਦਿਨ ਪਹਿਲਾਂ ਮੋਹਾਲੀ ਦੇ ਵਿੱਚ ਮਰਡਰ ਹੋਇਆ, ਉਹ ਇਕੱਲਾ ਕਤਲ ਨਹੀਂ ਹੈ, ਉਹਦੇ ਪਿਛੋਕੜ 'ਚ ਆਰਗੇਨਾਈਜ਼ਡ crime ਆ, ਗੈਂਗਸਟਰਸ ਨੇ, ਹੋਰ ਇਲੀਗਲ ਪੈਸਾ ਆ। ਉਹਨੂੰ ਤੁਸੀਂ ਇੱਕ ਸਿੰਪਲ ਮਰਡਰ ਕਹਿ ਦੇਣਾ, ਉਹਦੇ 'ਚ ਨਹੀਂ ਆਇਆ। ਇਹਨਾਂ ਨੂੰ ਇਹ ਵੇਖਣ ਵਾਲੀ ਗੱਲ ਹੈ ਕਿ ਪਿਛਲੇ ਚਾਰ ਸਾਲ ਦੇ ਵਿੱਚ, ਇਨਕਲੂਡਿੰਗ ਬਾਈ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਮਰਡਰ ਤੋਂ ਲੈ ਕੇ ਹੁਣ, ਸਿੱਧੂ ਮੂਸੇਵਾਲੇ ਦੇ ਮਰਡਰ ਨੂੰ ਜੇ ਕਹਿਣਗੇ ਜੀ ਉਹ ਇੱਕ ਕਤਲ ਆ, ਗਿਣਤੀ 'ਚ ਗਿਣਤੀ 'ਚ ਇੱਕ ਕਤਲ ਲਾਏਗਾ, ਲੇਕਿਨ ਜਿਹੜਾ ਉਹਦਾ ਸੈਂਸੇਸ਼ਨਲ ਕ੍ਰੀਏਸ਼ਨ ਹੋਈ ਹੈ, ਸੈਂਸੇਸ਼ਨ, ਉਹਨੂੰ ਇਹ ਨਹੀਂ ਅਹ, ਰੋਕ ਸਕਦੇ। ਸਿਮਿਲਰਲੀ ਇਹ ਜਿਹੜੇ ਸੈਂਸੇਸ਼ਨਲ crime ਨੇ ਹੋ ਰਹੇ, ਇਹਨਾਂ ਇਹਨਾਂ ਵਾਸਤੇ ਇਹਨਾਂ ਨੂੰ ਧਿਆਨ ਦੇਣ 'ਚ ਕਮਜ਼ੋਰੀ ਆ, ਉਹ ਦੇਣੀ ਚਾਹੀਦੀ।